ਬਿਤੇ ਦੇਰਾਂ ਤੋਂ ਬਟਾਲਾ ਨਜ਼ਦੀਕ ਪਿੰਡ ਘੁਮਣਕਲਾਂ ਵਿਖੇ ਬੀਐਸਐਫ ਡੇਢਟਾਇਰ ਸਬ ਇੰਸਪੈਕਟਰ ਦੇ ਘਰ ਤੇ ਮੋਟਰਸਾਈਕਲ ਸਵਾਰਤੇ ਅਣਪਛਾਤੇ ਨੌਜਵਾਨਾਂ ਵੱਲੋਂ ਪਟ્રોલ ਬੰਬ ਦੇ ਨਾਲ ਹਮਲਾ ਕੀਤਾ ਗਿਆ ਇਸ ਹਮਲੇ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਰਿਕਾਰਡ ਹੋ ਗਈ ਗਣਮਤ ਇਹ ਹੈ ਕਿ ਇਸ ਹਮਲੇ ਵਿੱਚ ਜਾਨੀ ਅਤੇ ਮਾਲੀ ਨੁਕਸਾਨ ਤੋਂ ਬਚਾ ਹੋ ਗਿਆ ਪਰ ਸੀਸੀਟੀਵੀ ਮੁਤਾਬਕ ਇਹ ਹਮਲਾ ਜ਼ਬਰਦਸਤ ਸੀ ਅਤੇ ਘਾਰ ਦੇ ਵਿਰੇ ਅੰਦਰ ਅਗਦਾ ਗੁਬਾਰਾ ਲੱਗ ਗਿਆ ਉੱਥੇ ਹੀ ਪੀਰ ਤੇ ਰਿਟਾਇਰਡ ਸਬ-ਇੰਸਪੈਕਟਰ ਪਰਮਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੇ ਘਰ ਵਿਆਹ ਦਾ ਪ੍ਰੋਗਰਾਮ ਹੈ ਉਹਨਾਂ ਦੇ ਬੱਚੇ ਵਿਦੇਸ਼ ਤੋਂ ਆਏ ਹੋਏ ਹਨ ਅਤੇ ਦੇਰ ਰਾਤ ਉਹ ਬੱਚਿਆਂ ਦੇ ਨਾਲ ਜੀਦੋ ਸੈਰ ਕਰਕੇ ਘਰ ਵਾਪਸ ਆਏ ਤਾਂ ਇੱਕਦਮ ਧਮਾਕਾ ਸੁਣਿਆ ਜਦ ਬਾਹਰ ਆ ਕੇ ਦੇਖਾ ਤਾਂ ਬੇੜੇ ਅੱਗੇ ਦਾ ਕੋਈ ਬਾਰਾ ਨਜ਼ਰ ਆਇਆ ਸੀਸੀਟੀਵੀ ਕੈਮਰਾ ਚੈੱਕ ਕਰਨ ਤੇ ਪਤਾ ਲੱਗਿਆ ਕਿ ਪਟ્રોલ ਬੰਮ ਨਾਲ ਹਮਲਾ ਕੀਤਾ ਗਿਆ ਉਹਨਾਂ ਕਹਿ ਕੇ ਉਹਨਾਂ ਦੇ ਕਿਸੇ ਨਾਲ ਕੋਈ ਲਗਤਬਾਜੀ ਨਹੀਂ ਉਹਨਾਂ ਨੂੰ ਇਨਸਾਫ ਦੀ ਗੁਹਾਰ ਲਗਾ ਰਹੇ ਹਨ ਉੱਥੇ ਸਮਦਤ ਪੁਲਿਸ ਅਧਿਕਾਰੀ ਨੇ ਘਟਨਾ ਬਾਰੇ ਦੱਸਦੇ ਕਿਹਾ ਕਿ ਸੀਸੀਟੀਵੀ ਕੰਗਾਲੀ ਜਾਰੀ ਹੈ ਤਿੰਨ ਲੋਕਾਂ ਵੱਲੋਂ ਇਹ ਹਮਲਾ ਕੀਤਾ ਗਿਆ ਹੈ ਅਤੇ ਕੇਸ ਦਰਜ ਕਰਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਆਓ ਤੁਹਾਨੂੰ ਦਿਖਾਉਂਦੇ ਹਾਂ ਪਹਿਲਾ ਸੀਸੀਟੀਵੀ ਵੀਡੀਓ ਦੇਖੋ ਟੀਵੀ ਨਿਊਜ਼ ਇੰਡੀਆ 245 ਪੱਤਰਕਾਰ ਬਟਾਲਾ ਤੋਂ ਜਸਵਿੰਦਰ 베ਦਨ ਰਵੀ ਸਿੰਘ ਦੀ ਖਾਸ ਰਿਪੋਰਟ ਆਰੇ ਨਾਵਾਜ ਦੀ ਗੱਲ ਰਾਤ ਦੀ ਬੱਚੇ ਸੈਰ ਕਰਕੇ ਅੰਦਰ ਆਏ ਸੀ ਮੈਂ ਰੋਟੀ ਖਾਣ ਲੱਗਾ ਸੀ ਬਾਹਰੋਂ ਮੈਨੂੰ ਸੌਣ ਸੁਣਿਆ ਅੱਗ ਦੀ ਲਪਟ ਜਦੋਂ ਮੈਂ ਵੇਖੀ ਨਾ ਮੈਂ ਜਾ ਕੇ ਵੇਖਿਆ ਵੀ ਉਹ ਬੋਤਲ ਦੋ ਉਹਨਾਂ ਨੇ ਬੋਤਲ ਬੰਦ ਸੁੱਟੇ ਸੀ ਬੰਦਿਆਂ ਨੇ ਕੈਮਰੇ ਵਿੱਚ ਨਹੀਂ ਆਏ ਰਾਤ ਹੋਣ ਕਰਕੇ ਮੂੰਹ ਢੱਕੇ ਸੀ ਉਹਨਾਂ ਨੇ ਫਿਰ ਰਾਤ ਨੂੰ ਪੁਲਿਸ ਨੂੰ ਸੱਦਿਆ ਗਿਆ ਸਵੇਰੇ ਵੀ ਪੁਲਿਸ ਆਈ ਆ ਫੋਰੈਂਸਿਕ ਲੈਬ ਵਾਲੀ ਆਏ ਤੇ ਸਾਡੀ ਦੀ ਇਹ ਹੀ ਆ ਹੁਣ ਮੰਗਾ ਤੇ ਪੁਲਿਸ ਜਿਹੜਾ ਹੈ ਉਹ ਬੰਦੇ ਨੂੰ ਲੱਭੇ ਸਾਡੇ ਘਰ ਵਿਆਹ ਵੀ ਆ ਫੰਕਸ਼ਨ ਆ ਚੋਰੀ ਕੋ ਚਮ ਕਰਦੇ ਮੈਂ ਬੀਐਸਐਫ ਦਾ ਰਟਾਇਰਡ ਸਬ ਇੰਸਪੈਕਟਰ ਤੇ ਵਿਆਹ ਵੀ ਆ ਸਾਡੇ ਘਰ ਜਿਸ ਕਰਕੇ ਪੁਲਿਸ ਨੂੰ ਰਿਕੁਐਸਟ ਆ ਕਿ ਉਹ ਬੰਦਿਆਂ ਨੂੰ ਛੇਤੀ ਤੋਂ ਛੇਤੀ ਟਰੇਸ ਕੀਤਾ ਜਾਵੇ ਗਾਂ ਤੋਂ ਇਹੋ ਜਿਹਾ ਕੰਮ ਉਹ ਨਾ ਕਰਨ ਇਹ ਹੀ ਸਾਡੇ ਕੋ ਪੁਲਿਸ ਨੂੰ ਐਸਐਸਪੀ ਸਾਹਿਬ ਨੂੰ ਐਸਐਚਓ ਸਾਹਿਬ ਕਿੰਨੇ ਸਮੇਂ ਤੋਂ ਇਸੇ ਪਿੰਡ 'ਚ ਰਹਿ ਰਹੇ ਹੋ ਤੁਸੀਂ ਪਾਹੀ ਤੇ ਸਦੀਆਂ ਤੋਂ ਇੱਥੇ ਹੀ ਹੈ ਕਿਸੇ ਦਾ ਕੋਈ ਰੰਜਿਸ਼ ਨਹੀਂ ਭਾਜੀ ਨਹੀਂ ਨੋ ਨੋ ਕਿਹਦੇ ਤਰ੍ਹਾਂ ਦੀ ਕਿਸੇ ਕੇ ਦੇ ਘਰ ਨਹੀਂ ਜਾਂਦਾ ਮੈਂ ਰੋਡ ਤੇ ਸਸਰੀ ਗੱਲ ਸਾਰੇ ਨੇ ਸਾਡੀ ਕੋਈ ਦੁਸ਼ਮਣੀ ਨਹੀਂ ਹੈ ਬੱਚਿਆਂ ਦੀ ਕੋਈ ਲੈਣ ਦੇ ਨਹੀਂ ਬੱਚੇ ਤਾਂ ਬਾਹਰ ਰਹਿੰਦੇ ਸਾਡੇ ਪੰਜ ਬੱਚੇ ਸਾਡੇ ਚਾਰ ਬਾਹਰ ਆ ਉਹ ਵੀ ਆਏ ਆ ਤੇ ਸਾਡੀ ਤੇ ਐਸਐਸਪੀ ਸਾਹਿਬ ਐਸਐਚਓ ਸਾਹਿਬ ਨੂੰ ਇਹ ਰਿਕਵੈਸਟ ਆ ਵੀ ਬੰਦੇ ਨੂੰ ਫੜਿਆ ਜਾ ਵੀ ਛੇਤੀ ਛੇਤੀ ਗਾਂ ਤੋਂ ਫੇਰ ਤਾਂ ਇਹੋ ਜਿਹਾ ਕੰਮ ਕਰਨੋ ਹਾਂਜੀ ਇਹ ਨਾ ਕੰਟਰੋਲ ਵਾਲੀ ਬੋਟਲ ਆ ਮੇਬੀ ਕੰਟਰੋਲ ਹੈ ਜਾਂ ਦੂਜਾ ਹਗਾ ਤੇਲ ਤੇ ਬੱਤੀ ਲਾ ਕੇ ਅੰਦਰ ਨੂੰ ਸਿੱਟੀ ਆ ਤੇ ਵੈਰੀਫਾਈ ਕਰ ਰਹੇ ਆ ਕੰਪਲੇਂਟ ਆ ਗਈ ਹੈ ਇਹ ਕੰਪਲੇਂਟ ਦੇ ਮਸਾਬਕ ਕਰਵਾਈ ਕਰਦਨੇ ਹੈਗਾ ਮੈਮ ਸੀਸੀਟੀਵੀ ਵੀ ਸਾਹਮਣੇ ਹੈ ਉਹਦੇ ਵਿੱਚ ਕੀ ਕੁਝ ਸੀਸੀਟੀ ਨਾਲ ਦੇ ਘਰ ਤੋਂ ਥੋੜਾ ਜਿਹਾ ਸਾਹਮਣੇ ਹੈ ਲਾਈਟ ਵੀ ਨਹੀਂ ਸੀ ਚੱਲ ਰਹੀ ਉਸ ਗਲੀ ਦੀ ਅ ਮੇਰੇ ਹਿਸਾਬ ਨਾਲ ਉਸੇ ਦਿਨ ਹੀ ਇਹ ਬੰਦ ਹੋਈ ਸੀ ਲਾਈਟ ਤੇ ਉਹਦੇ ਵਿੱਚ ਧੁੰਦਲਾ ਜਿਹਾ ਦਿਖਾਈ ਦਿੰਦਾ ਵੀ ਮੇਬੀ ਤਿੰਨ ਬੰਦੇ ਹੈਗੇ ਆ ਸ਼ਾਇਦ ਮੋਟਰਸਾਈਕਲ ਤੇ ਤੇ ਪਰ ਹਜੇ ਉਹ ਮਤਲਬ ਉਹਨਾਂ ਦੀ ਸ਼ਕਲ ਦਾ ਜਾਂ ਉਹਨਾਂ ਪਤਾ ਨਹੀਂ ਲੱਗ ਰਿਹਾ ਬਾਕੀ ਆਸ-ਪਾਸੇ ਦੇ ਹੋਰ ਕੈਮਰੇ ਚੈੱਕ ਕਰਾਂਗੇ ਤੇ ਫਿਰ ਪਤਾ ਲੱਗੂਗਾ ਇਹ ਲੋਗ ਲੰਗਰ ਬਦਲਣ ਕਾਰਨ ਤਾਂ ਨਹੀਂ ਜੇ ਜਬ ਉਹ ਇਹ ਜਿਹਾ ਕੁਝ ਖਾਜਿਤ ਕਰੀ ਹੋ ਜੀ ਗੱਲ ਸਾਹਮਣੇ ਤੇ ਨਹੀਂ ਆਏਗੀ ਤੇ ਇਹਨਾਂ ਦੇ ਆਪਣਾ ਦੱਸਣਾ ਵੀ ਆ ਵੀ ਸਾਡੀ ਕਦੇ ਕਿਸੇ ਨਾਲ ਕੋਈ ਲਗੜਾ ਟਰਾਈ ਨਹੀਂ ਤੇ ਆਸ-ਪਾਸੇ ਦੇ ਲੋਕਾਂ ਤੋਂ ਵੀ ਵੈਰੀਫਾਈ ਕੀਤਾ ਵਟ ਉਹ ਕਹਿ ਰਹੇ ਵੀ ਇਹਨਾਂ ਦੀ ਕਦੇ ਇਦਾਂ ਦੀ ਗੱਲ ਸੁਣੀ ਨਹੀਂ ਗਈ ਵੀ ਬੜੇ ਸ਼ਾਂਤ ਪਰਸਨ ਹੈਗੇ ਨੇ ਇਹ